ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ? ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਤੇ ਦੋਸਤੋ, ਜਿਵੇਂ ਆਪਾਂ ਤੁਹਾਨੂੰ ਰੀਲ ਸਾਂਝੀ ਕੀਤੀ ਸੀ ਕਿ ਸਰੀਏ ਦੀਆਂ ਕੁਝ ਕੁ ਪ੍ਰੋਪਰਟੀਆਂ ਹੁੰਦੀਆਂ, ਸਰੀਏ ਦੇ ਕੁਝ ਗੁਣ ਹੁੰਦੇ ਆ, ਸਰੀਆ ਖਰੀਦਣ ਤੋਂ ਪਹਿਲਾਂ ਅਸੀਂ ਕਿਹੜੇ ਗੁਣ ਹੁੰਦੇ ਆ, ਸੱਤ ਪ੍ਰਕਾਰ ਦੇ ਤੁਹਾਨੂੰ ਦੱਸੇ ਸੀ ਤੇ ਕੁਝ ਕੁ ਹੋਰ ਚੀਜ਼ਾਂ ਵੀ ਹੁੰਦੀਆਂ ਜਿਹੜੀਆਂ ਤੁਹਾਨੂੰ ਦੱਸਣੀਆਂ ਨੇ। ਸੋ ਵੀਡੀਓ ਥੋੜੀ ਜਿਹੀ ਲੰਬੀ ਹੋਊਗੀ, ਸੋ ਵੀਡੀਓ ਨਾਲ ਬਣੇ ਰਹਿਣਾ ਤੇ ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣਾ। ਤੁਹਾਨੂੰ ਆਪਾਂ ਇਹਦਾ ਜਿਹੜਾ ਪ੍ਰੋਪਰ ਚਾਰਟ ਵੀ ਸਾਂਝਾ ਕਰਾਂਗੇ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਸਰੀਆ ਖਰੀਦਣ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਠੀਕ ਹੈ ਜੀ, ਸਰੀਆ ਖਰੀਦਣ ਤੋਂ ਪਹਿਲਾਂ ਅਸੀਂ ਸਰੀਏ ਤੇ ਜਿਹੜੀਆਂ ਚੂੜੀਆਂ ਬਣੀਆਂ ਹੁੰਦੀਆਂ, ਜਿਨ੍ਹਾਂ ਨੂੰ ਰਿਬਸ ਕਹਿ ਦਿੰਦੇ ਆ, ਸਾਨੂੰ ਉਸ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਵੀ ਉਹਨਾਂ ਦਾ ਡਿਜ਼ਾਈਨ ਕਿਹੋ ਜਿਹਾ ਹੈਗਾ। ਕਈ ਸਰੀਏ ਅਜਿਹੇ ਨੇ ਜਿਨ੍ਹਾਂ ਦਾ ਜਿਹੜਾ ਚੂੜੀ ਆ ਜਿਹੜੀ ਉਹ ਜਿਹੜੀ ਬਹੁਤ ਵਧੀਆ ਰਹਿੰਦੀ ਆ ਛੱਤ ਦੇ ਵਿੱਚ, ਕਿਉਂਕਿ ਇਸ ਦਾ ਕੰਮ ਕੀ ਹੁੰਦਾ? ਇਸ ਦਾ ਕੰਮ ਹੁੰਦਾ ਬੱਜਰੀ ਤੇ ਸਰੀਏ ਦੇ ਜੋੜ ਨੂੰ ਚੰਗੀ ਤਰੀਕੇ ਦੇ ਨਾਲ ਬਣਾ ਕੇ ਰੱਖਣਾ। ਆਜੋ ਹੁਣ ਆਪਾਂ ਤੁਹਾਨੂੰ ਇਹਨੂੰ ਦਿਖਾਉਂਦੇ ਆ ਜ਼ੂਮ ਕਰਕੇ, ਤੁਸੀਂ ਦੇਖੋਗੇ ਸਕਰੀਨ ਤੇ ਕਿ ਜਿਵੇਂ ਆਹ ਇੱਕ ਸਰੀਆ ਹੈਗਾ, ਠੀਕ ਹੈ ਜੀ। ਕੰਪਨੀ ਨਹੀਂ ਆਪਾਂ ਚਲੋ ਕਹਿੰਦੇਗੇ, ਬਟ ਇਹਦੇ ਤੇ ਜਿਹੜੇ ਸਰੀਏ ਦੇ ਜਿਹੜੀਆਂ ਰਿਬਸ ਨੇ ਨਾ, ਇਹ ਵਾਈ ਨੇ। ਇੱਕ ਪਾਸੋਂ ਵਾਈ ਹੁੰਦੀ ਹੈ, ਇੱਕ ਰਿਬਸ ਸਿੱਧੀ ਹੈਗੀ, ਦੂਸਰੇ ਪਾਸੋਂ ਫਿਰ ਪੁੱਠੀ ਵਾਈ ਆ। ਸਭ ਤੋਂ ਵਧੀਆ ਸਰੀਏ ਦਾ ਜੋੜ ਆ ਜਿਹੜਾ ਬੱਜਰੀ ਨਾਲ ਬਣਾਉਣ ਵਾਲੀ ਇਸ ਤਰ੍ਹਾਂ ਦੀ ਜਿਹੜੀ ਚੂੜੀ ਮੰਨੀ ਜਾਂਦੀ ਆ, ਇਹ ਸੁਪਰ ਸ਼ਕਤੀ ਦੇ ਵਿੱਚ ਸਾਨੂੰ ਮਿਲ ਜਾਂਦੀ ਹੈ, ਪੰਜ ਸੌ ਪੰਜਾਹ ਡੀ ਦੇ ਵਿੱਚ ਜਾਂ ਪੰਜ ਸੌ ਪੰਜਾਹ ਐਸ ਡੀ ਦੇ ਵਿੱਚ ਸਾਨੂੰ ਮਿਲ ਜਾਂਦੀ ਆ। ਤੇ ਦੂਜੇ ਨੰਬਰ ਤੇ ਆਪਾਂ ਦੇਖਣਾ ਵੀ ਸਰੀਆ ਜਦੋਂ ਖਰੀਦਣਾ ਵੀ ਉਹ ਜੰਗਾਲ ਮੁਕਤ ਹੋਣਾ ਚਾਹੀਦਾ। ਸਰੀਏ ਨੂੰ ਪਹਿਲਾਂ ਪੁੱਛ ਲੈਣਾ ਵੀ ਉਹ ਕਰੋਜ਼ਨ ਮੁਕਤ ਹੈਗਾ, ਕਿਉਂ ਉਹਦੇ ਤੇ ਜੰਗਾਲ ਤਾਂ ਨਹੀਂ ਲੱਗੂਗੀ। ਅੱਗੇ ਤੀਜੀ ਗੱਲ ਇਹਦੇ 'ਚ ਇਹ ਹੈਗੀ ਆ ਕਿ ਸਰੀਏ ਦਾ ਜਿਹੜਾ ਮੋੜਨ ਦਾ ਟੈਸਟ ਕਰਨਾ ਹੁੰਦਾ, ਆਪਾਂ ਸਰੀਆ ਮੋੜਦੇ ਆ ਨਾ ਕਈ ਵਾਰ ਆਪਾਂ ਲੋੜ ਤੋਂ ਵੱਧ ਮੋੜ ਲੈਣਾ ਜਾਂ ਰਿੰਗ ਵਗੈਰਾ ਬਣਾਉਣਾ। ਸੋ ਕਈ ਕੰਪਨੀਆਂ ਦਾ ਸਰੀਆ ਅਜਿਹਾ ਹੁੰਦਾ ਕਿ ਜਿਹੜਾ ਟੁੱਟ ਜਾਂਦਾ, ਕਰੈਕ ਆ ਜਾਂਦਾ, ਕਿਉਂਕਿ ਬਹੁਤ ਸਾਰੇ ਮਿੱਤਰ ਪਿਆਰੇ ਜਦੋਂ ਸਰੀਆ ਆਪਾਂ ਜਦੋਂ ਖਰੀਦਦੇ ਆ ਨਾ ਤੇ ਕਹਿ ਦਿੰਦੇ ਆ ਵੀ ਫਲਾਨੀ ਕੰਪਨੀ ਦਾ ਸਰੀਆ ਜਿਹੜਾ ਉਹ ਸਰੀਆ ਸਕ੍ਰੈਪ ਤੋਂ ਬਣਿਆ ਹੋਇਆ, ਵੀ ਇਹ ਸੈਕਿੰਡ ਗ੍ਰੇਡ ਦਾ ਸਰੀਆ ਹੈਗਾ, ਇਹ ਵਧੀਆ ਗ੍ਰੇਡ ਦਾ ਸਰੀਆ ਨਹੀਂ ਹੈਗਾ। ਸੋ ਸਾਨੂੰ ਉਹ ਕੋਈ ਮੈਟਰ ਨਹੀਂ ਕਰਦਾਗਾ, ਅਸੀਂ ਚੀਜ਼ਾਂ ਦੇਖਣੀਆਂ ਵੀ ਉਹਦੀਆਂ ਖੂਬੀਆਂ ਕੀ ਨੇ। ਇਹਦੇ ਵਿੱਚ ਅਸੀਂ ਇਹ ਚੀਜ਼ ਦੇਖਣੀ ਹੈ ਦੋਸਤੋ ਵੀ ਮੋੜਨ ਦਾ ਟੈਸਟ, ਜਿਹਨੂੰ ਕਹਿੰਦੇ ਆ ਇੱਕ ਸੌ ਅੱਸੀ ਡਿਗਰੀ ਤੇ ਜਦੋਂ ਸਰੀਏ ਨੂੰ ਮੋੜ ਦਈਏ ਨਾ ਤਾਂ ਉਹਦੇ 'ਚ ਤਰੇੜ ਨਹੀਂ ਆਉਣੀ ਚਾਹੀਦੀ। ਮੋੜਨ ਦਾ ਤਰੀਕਾ ਕੀ ਆ, ਤੁਹਾਨੂੰ ਉਹ ਵੀ ਆਪਾਂ ਦੱਸਦੇ ਆ ਮੋੜਨਾ ਕਿਵੇਂ ਹੁੰਦਾ। ਪ੍ਰੋਪਰਲੀ ਅਸੀਂ ਕੀ ਕਰਨਾ, ਸਰੀਏ ਨੂੰ ਇਸ ਤਰ੍ਹਾਂ ਇੱਕ ਮਸ਼ੀਨ ਜਿਹੜੀ ਹੁੰਦੀ ਆ ਵਾਇਰ ਬੈਂਡ, ਜਿਹੜੀ ਬੈਂਡਿੰਗ ਕਰਨ ਵਾਲੀ ਮਸ਼ੀਨ ਹੁੰਦੀ ਆ, ਉਹਦੇ ਤੇ ਮੋੜਨਾ ਹੁੰਦਾ ਇੱਕ ਸੌ ਅੱਸੀ ਡਿਗਰੀ ਤੱਕ, ਤੇ ਉਹਦੇ ਵਿੱਚ ਇਸ, ਇਸ ਜਗ੍ਹਾ ਤੇ ਵਿੱਚ ਜਾਂ ਅੰਦਰਲੇ ਪਾਸੇ ਨੂੰ ਤਰੇੜਾਂ ਜਾਂ ਇਸ ਜਗ੍ਹਾ ਤੇ ਉੱਤੇ ਤਰੇੜਾਂ ਨਹੀਂ ਆਉਣੀਆਂ ਚਾਹੀਦੀਆਂ। ਇੱਕ ਸੌ ਅੱਸੀ ਡਿਗਰੀ ਤੇ ਪੂਰਾ ਮੋੜ ਦੇਣਾ ਹੁੰਦਾ ਆਪਾਂ। ਨੈਕਸਟ ਹੁੰਦਾ ਜਿਹਨੂੰ ਕਹਿ ਦਿੰਦੇ ਆਪਾਂ ਰੀਬੈਂਡ ਟੈਸਟ, ਇਹ ਸੀ ਤੀਜਾ ਟੈਸਟ ਇਹਦਾ। ਰੀਬੈਂਡ ਟੈਸਟ ਦੇ ਵਿੱਚ ਕੀ ਹੁੰਦਾ, ਥੋੜਾ ਜਿਹਾ ਕੰਪਲਿਕੇਟਡ ਹੁੰਦਾ ਇਹ ਟੈਸਟ। ਇਸ ਸਰੀਏ ਇਹ ਟੈਸਟ ਦੇ ਵਿੱਚ ਅਸੀਂ ਕੀ ਕਰਨਾ ਹੁੰਦਾ, ਸਰੀਏ ਨੂੰ ਪਹਿਲਾਂ ਇੱਕ ਸੌ ਪੈਂਤੀ ਡਿਗਰੀ ਤੇ ਮੋੜਨਾ, ਇੱਕ ਸੌ ਪੈਂਤੀ ਡਿਗਰੀ ਤੇ ਮੋੜ ਕੇ ਉਸ ਤੋਂ ਬਾਅਦ ਉਹਨੂੰ ਗਰਮ ਪਾਣੀ ਦੇ ਵਿੱਚ ਪਾਉਣਾ। ਸੌ ਡਿਗਰੀ ਸੈਲਸੀਅਸ ਪਾਣੀ ਦੀ ਜਿਹੜੀ ਸ਼ਕਤੀ ਹੋਣੀ ਚਾਹੀਦੀ। ਤੁਸੀਂ ਦੇਖੋਗੇ ਸੌ ਡਿਗਰੀ ਉਬਲਦੇ ਪਾਣੀ ਦੇ ਵਿੱਚ ਸਰੀਏ ਨੂੰ ਪਾ ਕੇ ਰੱਖਣਾ ਤੀਹ ਮਿੰਟਾਂ ਵਾਸਤੇ। ਉਸ ਤੋਂ ਬਾਅਦ ਉਹਨੂੰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਫਿਰ ਸਰੀਏ ਨੂੰ ਇੱਕ ਸੌ ਸਤਵੰਜਾ ਪੁਆਇੰਟ ਪੰਜ ਡਿਗਰੀ ਤੇ ਮੋੜਨਾ ਤੇ ਫਿਰ ਅਸੀਂ ਦੇਖਣਾ ਕਿ ਸਰੀਏ ਦੇ ਵਿੱਚ ਹੁਣ ਤਰੇੜਾਂ ਆ ਰਹੀਆਂ ਕਿ ਨਹੀਂ ਆ ਰਹੀਆਂ। ਜੇ ਤਰੇੜਾਂ ਨਹੀਂ ਆਈਆਂ ਤਾਂ ਇਹਦਾ ਮਤਲਬ ਕਿ ਸਰੀਆ ਉਹ ਵਧੀਆ ਹੈਗਾ, ਰੀਬੈਂਡ ਟੈਸਟ ਵੀ ਉਹਦਾ ਵਧੀਆ ਹੈਗਾ। ਸੋ ਨੈਕਸਟ ਅੱਗੇ ਦੀ ਗੱਲ ਹੁੰਦੀ ਹੈ ਦੋਸਤੋ, ਸਰੀਆ ਵੈਲਡ ਹੋ ਸਕਦਾ ਕਿ ਨਹੀਂ ਹੋ ਸਕਦਾ, ਵੈਲਡੇਬਿਲਟੀ ਉਹਦੇ 'ਚ ਹੈਗੀ ਆ ਜਾਂ ਨਹੀਂ ਹੈਗੀ, ਇਹ ਵੀ ਅਸੀਂ ਕੰਪਨੀ ਨੂੰ ਪਹਿਲਾਂ ਸਰੀਆ ਖਰੀਦਣ ਤੋਂ ਪਹਿਲਾਂ ਪੁੱਛਾਂਗੇ ਕਿ ਜਿਹੜਾ ਸਰੀਆ ਅਸੀਂ ਖਰੀਦ ਰਹੇ ਹਾਂ ਇਨ ਫਿਊਚਰ ਜਾਂ ਅਸੀਂ ਕੰਮ ਕਰਦੇ ਕਰਾਉਂਦੇ ਉਹਨੂੰ ਵੈਲਡ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਵੈਲਡੇਬਿਲਟੀ ਦੀ ਵੀ ਖੂਬੀ ਹੈ ਜਾਂ ਨਹੀਂ ਹੈ। ਸੋ ਨੈਕਸਟ ਅੱਗੇ ਆ ਜਾਂਦੀ ਹੈ ਇਲੋਂਗੇਸ਼ਨ। ਇਲੋਂਗੇਸ਼ਨ ਕੀ ਹੁੰਦੀ ਹੈ? ਅਠਾਰਾਂ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਲੋਂਗੇਸ਼ਨ ਡਿਪੈਂਡ ਕਰਦੀ ਹੈ ਦੋਸਤੋ ਸਰੀਏ ਦੀ ਸ਼ੀਅਰ ਸਟ੍ਰੈਸ ਤੇ, ਜਿਹੜੀ ਆਪਾਂ ਕਹਿੰਦੇ ਟੈਂਸ਼ਨ ਤੇ। ਤੁਹਾਨੂੰ ਦਿਖਾ ਦਿੰਨੇ ਆਪਾਂ ਇਲੋਂਗੇਸ਼ਨ ਕੀ ਚੀਜ਼ ਹੁੰਦੀ ਆ। ਤੁਸੀਂ ਆਹ ਦੇਖੋਗੇ ਟੈਂਜ਼ਾਈਲ ਟੈਸਟ ਕਰ ਰਹੇ ਆ ਆਪਾਂ, ਸਰੀਏ ਨੂੰ ਖਿੱਚਿਆ ਦੋਵੇਂ ਪਾਸੋਂ, ਠੀਕ ਹੈ, ਕਿੰਨੀ ਜਗ੍ਹਾ ਤੇ ਜਾ ਕੇ ਸਰੀਆ ਕਿੰਨਾ ਕੁ ਸਟ੍ਰੈਚ ਹੋ ਕੇ ਉਦੋਂ ਬਾਅਦ ਟੁੱਟਦਾ, ਉਹਨੂੰ ਕਹਿ ਦਿੰਦੇ ਇਲੋਂਗੇਸ਼ਨ। ਇਹ ਅਠਾਰਾਂ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਅਠਾਰਾਂ ਪਰਸੈਂਟ ਜਿਹੜੀ ਆ ਅਨੁਕੂਲ ਮੰਨੀ ਜਾਂਦੀ ਆ। ਸੋ ਇਹਨੂੰ ਆਪਾਂ ਇਸ ਤਰੀਕੇ ਤਰੀਕੇ ਦੇ ਨਾਲ ਵੀ ਆਪਾਂ ਚੈੱਕ ਕਰ ਸਕਦੇ ਹਾਂ। ਸਰੀਏ ਦੇ ਉੱਪਰ ਕੋਡ ਬਣਿਆ ਹੋਣਾ ਚਾਹੀਦਾ ਇੰਡੀਅਨ ਸਟੈਂਡਰਡ ਇੰਸਟੀਟਿਊਸ਼ਨ ਦਾ, ਜਿਹਨੂੰ ਭਾਰਤੀ ਮਾਪਦੰਡ ਬਿਊਰੋ ਕਹਿੰਦੇ ਆ, ਵੀ ਇਹ ਭਾਰਤ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈਗਾ ਕਿ ਨਹੀਂ ਹੈਗਾ। ਉਸ ਤੋਂ ਬਾਅਦ ਦੋਸਤੋ ਆਪਾਂ ਦੇਖਣਾ ਕਿ ਕਈ ਵਾਰ ਜਦੋਂ ਆਪਾਂ ਵਧੀਆ ਕੰਪਨੀ ਦਾ ਸਰੀਆ ਖਰੀਦਦੇ ਆ ਤਾਂ ਸਰੀਏ ਦੇ ਉੱਪਰ ਨਾ ਇੱਕ ਸਲਿੱਪ ਲੱਗੀ ਹੁੰਦੀ ਆ ਬੰਡਲਾਂ ਦੇ ਉੱਤੇ। ਸੋ ਬੰਡਲਾਂ ਦੀ ਸਲਿੱਪ ਜਿਹੜੀ ਹੁੰਦੀ ਆ ਉਹਦੇ ਉੱਤੇ ਸਰੀਆ ਬਣਨ ਦੀ ਤਰੀਕ ਹੁੰਦੀ ਆ, ਕਦੋਂ ਸਰੀਆ ਬਣਿਆ ਹੋਇਆ, ਕਿਹੜੇ ਪਲੇਟਫਾਰਮ ਤੇ ਬਣਿਆ ਹੋਇਆ ਸਰੀਆ। ਪਲੇਟਫਾਰਮ ਭਾਵ ਜਿਵੇਂ ਆਪਾਂ ਕਾਰਾਂ ਦੀ ਗੱਲ ਕਰਦੇ ਆ, ਜਿਵੇਂ ਹੁਣ ਕਾਰਾਂ ਦੇ ਵਿੱਚ ਬਲੈਨੋ ਜਾਂ ਹੋਰ ਗੱਡੀਆਂ ਨੇ ਜਿਵੇਂ ਸੁਜ਼ੂਕੀ ਦੀਆਂ, ਉਹਨਾਂ ਨੂੰ ਕਹਿ ਦਿੰਦੇ ਵੀ ਇਹ ਨੈਕਸਾ ਦੇ ਪਲੇਟਫਾਰਮ ਤੇ ਬਣੀਆਂ ਹੈਗੀਆਂ। ਸੋ ਸੇਮ ਕੀ ਆ, ਸਰੀਆ ਕਿ ਇੰਟੀਗ੍ਰੇਟਡ ਪਲਾਂਟ ਦੇ ਵਿੱਚ ਬਣਿਆ ਕਿ ਨਹੀਂ ਬਣਿਆ। ਇੰਟੀਗ੍ਰੇਟਡ ਪਲਾਂਟ ਵਾਲੀਆਂ ਕਈ ਥੋੜੀਆਂ ਹੀ ਕੰਪਨੀਆਂ ਨੇ ਇੰਡੀਆ ਦੇ ਵਿੱਚ ਜਿਹੜੀਆਂ ਸਰੀਆ ਬਣਾਉਂਦੀਆਂ ਨੇ, ਠੀਕ ਹੈ ਜੀ। ਸੋ ਸਰੀਆ ਇੰਟੀਗ੍ਰੇਟਡ ਪਲਾਂਟ ਦੇ ਵਿੱਚ ਹੀ ਬਣਿਆ ਹੋਣਾ ਚਾਹੀਦਾ। ਸੋ ਜੇਕਰ ਤੁਹਾਡਾ ਸਰੀਆ ਇਹ ਸਾਰੇ ਮਾਪਦੰਡ ਪੂਰੇ ਕਰ ਰਿਹਾ ਤਾਂ ਇਸ ਦਾ ਮਤਲਬ ਇਹ ਹੈਗਾ ਕਿ ਤੁਸੀਂ ਜਿਹੜਾ ਘਰ ਖਰੀਦਣ ਵਾਸਤੇ ਬਹੁਤ ਵਧੀਆ ਤਰੀਕੇ ਦਾ ਸਰੀਆ ਜਿਹੜਾ ਖਰੀਦ ਰਹੇ ਹੋ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਤੁਸੀਂ ਤੁਸੀਂ ਇਹ ਦੇਖੋਗੇ ਆਪਾਂ ਜਿਹੜਾ ਰੀਬੈਂਡ ਟੈਸਟ ਸੀਗਾ, ਰੀਬੈਂਡ ਟੈਸਟ ਦੇ ਵਿੱਚ ਇਸ ਤਰ੍ਹਾਂ ਜਿਹੜਾ ਉਹਨੂੰ ਮੋੜਿਆ ਜਾਂਦਾ, ਠੀਕ ਹੈ ਜੀ। ਸੋ ਪਰਚੀ ਦੀ ਗੱਲ ਕਰ ਰਹੇ ਸੀ, ਜਿਵੇਂ ਟੈਗ ਦੀ ਗੱਲ ਕਰ ਰਹੇ ਸੀ, ਟੈਗ ਜਿਹੜੇ ਹੁੰਦੇ ਆ ਕਈ ਕੰਪਨੀਆਂ ਨੇ, ਜਿਵੇਂ ਆਪਾਂ ਗੱਲ ਕਰਦੇ ਆ ਟਾਟਾ ਵਗੈਰਾ, ਉਹ ਇਸ ਤਰ੍ਹਾਂ ਜਿਹੜੀ ਸਲਿੱਪ ਲੱਗੀ ਹੁੰਦੀ ਆ ਉਹਦੇ ਤੇ ਬੰਡਲ ਦੇ ਉੱਤੇ, ਉਹਦੇ ਤੇ ਆਪਾਂ ਪੜ੍ਹ ਸਕਦੇ ਹਾਂ ਵੀ ਕਿਹੜੇ ਪਲਾਂਟ 'ਚ ਬਣਿਆ, ਕਿੰਨੀ ਤਰੀਕ ਨੂੰ ਬਣਿਆ ਸਰੀਆ। ਸੋ ਸਰੀਆ ਕੀ ਹੁੰਦਾਗਾ? ਅੰਦਰੋਂ ਸਰੀਆ ਨਰਮ ਹੋਣਾ ਚਾਹੀਦਾ, ਸੁਪਰ ਡਕਟਾਈਲ ਹੋਣਾ ਚਾਹੀਦਾ, ਸਰੀਆ ਵਿੱਚੋਂ ਨਰਮ ਹੋਣਾ ਚਾਹੀਦਾ, ਬਾਹਰੋਂ ਆਪਾਂ ਕੀ ਕਹਿੰਦੇ ਹੁੰਦੇ ਆ ਸਖਤ ਹੋਣਾ ਚਾਹੀਦਾ। ਸੋ ਆਹ ਤੁਸੀਂ ਦੇਖ ਰਹੇ ਹੋ ਰਿਬਸ ਜਿਹੜੀਆਂ ਲੌਂਗੀਟਿਊਡਨਲ ਤੇ ਟਰਾਂਸਵਰਸ ਜਿਹੜੀਆਂ ਰਿਬਸ ਨੇ ਇਹਦੇ ਵਿੱਚ ਜਿਹੜੀਆਂ ਸਰੀਏ ਦਾ ਜੋੜ ਬਣਾਉਣ ਦੇ ਕੰਕਰੀਟ ਦੇ ਵਿੱਚ ਮਦਦਗਾਰ ਸਾਬਿਤ ਹੁੰਦੀਆਂ ਨੇ। ਜਾਣਕਾਰੀ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਆਪਣੇ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ। YouTube ਤੇ ਆਪਾਂ ਇਹ ਵੀਡੀਓ ਪਾਉਣੀ ਆ, ਸੋ YouTube ਨੂੰ ਵੀ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਕਿਸੇ ਪ੍ਰਕਾਰ ਦਾ ਹਾਊਸ ਰਿਲੇਟਡ ਕੁਐਰੀਜ਼ ਹੁੰਦੀ ਆ, ਨਕਸ਼ਾ ਬਣਾਉਣਾ ਤੁਸੀਂ, ਪਲੈਨਿੰਗ ਕਰਨੀ ਆ, ਰੈਨੋਵੇਟ ਕਰਨੀ ਆ, ਇੰਟੀਰੀਅਰ ਡਿਜ਼ਾਈਨ ਕਰਨੀ ਆ, ਤਾਂ ਆਪਣਾ ਨੰਬਰ ਸਕਰੀਨ ਤੇ ਤੁਹਾਨੂੰ ਮਿਲੂਗਾ, ਚੁਰਾਸੀ ਤਿੰਨ ਛੇ ਛੇ ਬਾਨਵੇਂ ਇੱਕ ਜ਼ੀਰੋ ਚਾਰ, ਇੰਜੀਨੀਅਰ ਸਵਰਨਜੀਤ ਸਿੰਘ ਬਠਿੰਡਾ ਤੋਂ। ਸੋ ਸਾਰਿਆਂ ਵੀਰਾਂ ਦਾ ਧੰਨਵਾਦ ਬਹੁਤ ਬਹੁਤ, thank you ਜੀ।